ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਗੈਂਗਸਟਰ। Canada ਪੁਲਿਸ ਨੇ ਵੱਡੀ ਕਾਰਵਾਈ ਕਰਕੇ ਇੱਕ ਪੰਜਾਬ ਦੇ ਵੱਡੇ ਗੈਂਗਸਟਰ ਨੂੰ ਕਾਬੂ ਕਰ ਲਿਆ। ਇੱਕ ਪਾਸੇ ਹਾਲੇ ਮਰਹੂਮ ਸਿੱਧੂ ਮੂਸੇਵਾਲੇ ਦੇ ਕਤਲ ਦਾ ਮਾਮਲਾ ਠੰਡਾ ਨਹੀਂ ਹੋਇਆ, ਦੂਜੇ ਪਾਸੇ Canada ਦੀ ਸਰਕਾਰ ਨੇ ਆ ਥੋੜ੍ਹੇ ਹੀ ਦਿਨਾਂ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਭਾਰਤ ਤੋਂ ਭਗੌੜੇ Arsh Dalla ਨੂੰ Canada ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਸ ਉੱਤੇ ਡਕੈਤੀਆਂ, ਉਸ ਉੱਤੇ ਵਾਰਦਾਤਾਂ, ਉਸ ਉੱਤੇ ਨਿਹੱਥੇ ਲੋਕਾਂ ਨੂੰ ਮਾਰਨਾ, ਫਿਰੌਤੀਆਂ ਲੈਣਾ, ਕਈ ਕਤਲਾਂ ਦੇ ਕੇਸ ਦਰਜ ਨੇ Arsh Dalla ਤੇ। ਪਿਛਲੇ ਦਿਨਾਂ ਦੇ ਵਿੱਚ ਦੀਪ ਸਿੱਧੂ ਦੇ ਸਾਥੀ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਇਨਵੋਲਵਮੈਂਟ ਜਿਹੜੀ ਹੈ Arsh Dalla ਅਤੇ ਉਸ ਦੇ ਸਾਥੀਆਂ ਦੀ ਦੱਸੀ ਜਾ ਰਹੀ ਹੈ। ਇੱਕ ਪਾਸੇ ਹਾਲ ਹਾਲੇ ਜਿਹੜਾ ਮਾਮਲਾ ਹੈ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਕਤਲकांਡ ਦਾ ਠੰਡਾ ਨਹੀਂ ਹੋਇਆ, ਕਿਉਂਕਿ ਉਹਨਾਂ ਦੇ ਫੈਮਿਲੀ ਵੱਲੋਂ, ਪਰਿਵਾਰ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਸਰਕਾਰ ਅਤੇ ਪਲੱਸ ਕਾਨੂੰਨ ਦੇ ਕੋਲੋਂ ਕਿ ਉਹਨਾਂ ਦੀ ਝੋਲੀ ਦੇ ਵਿੱਚ ਹਾਲੇ ਤੱਕ ਕਿਸੇ ਨੇ ਇਨਸਾਫ ਨਹੀਂ ਪਾਇਆ, ਕਿਉਂਕਿ ਲਾਰੈਂਸ ਬਿਸ਼ਨੋਈ ਅਤੇ ਲਾਰੈਂਸ ਬਿਸ਼ਨੋਈ ਦੇ ਸਾਥੀਆਂ ਨੇ ਕਤਲ ਕਰਕੇ ਕਤਲ ਦੀ ਜ਼ਿੰਮੇਵਾਰੀ ਵੀ ਲਈ ਸੀ। ਇੱਕ ਪਾਸੇ ਲਾਰੈਂਸ ਬਿਸ਼ਨੋਈ ਦੀ ਪੰਜਾਬ ਦੇ ਵਿੱਚ ਇੰਟਰਵਿਊ ਹੁੰਦੀਆਂ ਨੇ, ਗੁਜਰਾਤ ਦੇ ਵਿੱਚ ਇੰਟਰਵਿਊ ਹੁੰਦੀਆਂ ਨੇ, ਉਹ ਸਾਜੋ ਸਮਾਨ ਉਹਨਾਂ ਨੂੰ ਕੌਣ ਮੁਹੱਈਆ ਕਰਵਾਉਂਦਾ ਹੈ, ਇਸ ਗੱਲ ਦੇ ਹਾਲੇ ਵੀ ਖੁਲਾਸੇ ਨਹੀਂ ਹੋਏ। ਸਿੱਟ ਬੈਠੀ ਹੋਈ ਹੈ, ਲੇਕਿਨ ਅੱਜ ਵੱਡੀ ਕਾਰਵਾਈ ਕਰਕੇ Canada ਦੀ ਸਰਕਾਰ ਨੇ Arsh Dalla ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਨੇ ਦੀਪ ਸਿੱਧੂ ਦੇ ਸਾਥੀ ਦਾ ਵੀ ਕਤਲ ਕੀਤਾ ਹੈ। ਹਾਲੇ ਆ ਪੰਚਾਇਤੀ ਚੋਣਾਂ ਤੋਂ ਪਹਿਲਾਂ ਦੀ ਗੱਲ ਹੈ, ਯਾਨੀ ਕਿ ਸੂਤਰਾਂ ਦੇ ਹਵਾਲੇ ਤੋਂ ਬੜੀਆਂ ਵੱਡੀਆਂ ਖਬਰਾਂ ਆ ਰਹੀਆਂ ਨੇ ਕਿ Arsh Dalla ਨੂੰ ਗ੍ਰਿਫਤਾਰ ਕਰਕੇ ਉਸ ਉੱਤੇ ਵੱਡੀ ਕਾਰਵਾਈ ਕਰ ਦਿੱਤੀ ਜਾਵੇਗੀ Canada ਸਰਕਾਰ ਵੱਲੋਂ, ਕਿਉਂਕਿ ਖਾਲਿਸਤਾਨੀ ਨਿੱਜਰ ਸਿੰਘ ਦੇ ਨਾਲ ਵੀ ਉਹਨਾਂ ਦੇ ਸੰਪਰਕ ਸੀ ਅਤੇ ਹੋਰ ਵੀ ਜਿਹੜੇ ਉਥੇ ਸਮਰਥਕ ਨੇ ਜਿਨ੍ਹਾਂ ਦੀ ਮੰਦਰਾਂ ਦੇ ਵਿੱਚ ਜਿਹੜੀ ਕੁੱਟ ਕੁਟਾਪਾ ਹੋਇਆ ਹੈ, ਉਹਦੇ ਵਿੱਚ ਵੀ ਇਨਵੋਲਵਮੈਂਟ ਮੰਨੀ ਜਾ ਰਹੀ ਹੈ Arsh Dalla ਦੀ। ਇਸ ਕਰਕੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ Canada ਦੀ ਪੁਲਿਸ ਦੁਆਰਾ Arsh Dalla ਉੱਤੇ। ਧੰਨਵਾਦ।